ਸਾਡੀ ਸਾਧ ਸੰਗਤ ਨੇ ਸਾਰੀ ਨੇ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦੀ ਸੇਵਾ ਬਖਸ਼ੀ ਹੈ। ਉਹ ਅਸੀਂ ਤਨ ਮਨ ਧਨ ਅਤੇ ਆਪਣੇ ਜਿਹੜੇ ਮੈਂਬਰ ਬਣਾਏ ਉਹਨਾਂ ਦੇ ਸਹਿਯੋਗ ਦੇ ਨਾਲ, ਆਪਣੀ ਸਾਰੀ ਬਰਾਦਰੀ ਦੇ ਸਹਿਯੋਗ ਦੇ ਨਾਲ ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ ਅਤੇ ਮਹਾਰਾਜ ਦੀ ਦਿੱਤੀ ਅੰਮ੍ਰਿਤ ਦੀ ਦਾਤ ਜਿਹੜੀ ਆ ਉਹਦਾ ਵੀ ਪ੍ਰਚਾਰ ਕਰਾਂਗੇ ਤੇ ਵੱਧ ਤੋਂ ਵੱਧ।
ਭਾਈ ਸਾਹਿਬ, ਕੀ ਨਾਮ?
ਬਲਜੀਤ ਸਿੰਘ ਪਟਵਾਰੀ ਗੰਡੇਵਾਲ।
ਭਾਈ ਬਲਜੀਤ ਸਿੰਘ ਜੀ, ਅੱਜ ਗੁਰਦੁਆਰਾ ਸਾਹਿਬ ਬਾਬਾ ਸਾਹਿਬ ਸਿੰਘ ਦੀ ਤੁਹਾਨੂੰ ਸੇਵਾ ਸੌਂਪੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜੋ ਸਾਡੀ ਸਾਧ ਸੰਗਤ ਨੇ ਸਾਰੀ ਨੇ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦੀ ਸੇਵਾ ਬਖਸ਼ੀ ਹੈ, ਉਹ ਅਸੀਂ ਤਨ ਮਨ ਧਨ ਅਤੇ ਆਪਣੇ ਜਿਹੜੇ ਮੈਂਬਰ ਬਣਾਏ ਉਹਨਾਂ ਦੇ ਸਹਿਯੋਗ ਦੇ ਨਾਲ, ਆਪਣੀ ਸਾਰੀ ਬਰਾਦਰੀ ਦੇ ਸਹਿਯੋਗ ਦੇ ਨਾਲ ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ ਅਤੇ ਮਹਾਰਾਜ ਦੀ ਦਿੱਤੀ ਅੰਮ੍ਰਿਤ ਦੀ ਦਾਤ ਜਿਹੜੀ ਆ ਉਹਦਾ ਵੀ ਪ੍ਰਚਾਰ ਕਰਾਂਗੇ ਤੇ ਵੱਧ ਤੋਂ ਵੱਧ ਸਿੰਘਾਂ ਨੂੰ ਅੰਮ੍ਰਿਤ ਛਕਾਵਾਂਗੇ ਤੇ ਗੁਰੂ ਵਾਲੇ ਬਣਾਵਾਂਗੇ। ਸਾਰੇ ਸਮਾਜ ਨੂੰ ਵੀ ਸਾਰੇ ਨੂੰ ਅਸੀਂ ਇਹੋ ਪ੍ਰੇਰਿਤ ਕਰਾਂਗੇ ਕਿ ਹਰ ਇੱਕ ਬੱਚੇ ਦੇ ਕੇਸ ਰੱਖੋ ਤੇ ਅੰਮ੍ਰਿਤ ਛਕਾਓ ਤੇ ਗੁਰੂ ਵਾਲਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਗੁਰਦੁਆਰਾ ਬਾਬਾ ਸਾਹਿਬ ਸਿੰਘ ਬੁੰਗੇ ਦੇ ਜਿਹੜੀ ਨਿਯੁਕਤੀ ਹੋਈ ਹੈ ਪ੍ਰਧਾਨ ਸਾਹਿਬ ਦੀ, ਪਟਵਾਰੀ ਸਾਹਿਬ ਨੂੰ ਜਿਹੜਾ ਪ੍ਰਧਾਨ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦੇ ਬੁੰਗਾ ਬਾਬਾ ਸੈਨ ਭਗਤ ਜੀ ਦੇ ਅਸਥਾਨ ਤੇ ਇੱਥੇ ਜੋ ਨਿਯੁਕਤੀ ਹੋਈ ਆ, ਇਹ ਸਾਧ ਸੰਗਤ ਦੀ ਹਜ਼ੂਰੀ ਵਿੱਚ ਮਨਜ਼ੂਰੀ ਨਾਲ ਹੋਈ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਬਖਸ਼ਣ, ਤਨ ਮਨ ਧਨ ਨਾਲ ਸੇਵਾ ਕਰਨ ਤੇ ਗੁਰਸਿੱਖੀ ਦਾ ਪ੍ਰਚਾਰ ਕਰਕੇ ਗੁਰੂ ਦੇ ਲੜ ਸਿੰਘਾਂ ਨੂੰ ਲਾਉਣ।
ਧੰਨਵਾਦ। ਹਾਂਜੀ ਭਾਈ ਸਾਹਿਬ, ਕੀ ਨਾਂ ਜੀ?
ਗੁਲਜ਼ਾਰ ਸਿੰਘ ਜੀ।
ਗੁਲਜ਼ਾਰ ਸਿੰਘ ਜੀ, ਅੱਜ ਬੁੰਗਾ ਬਾਬਾ ਸਾਹਿਬ ਸਿੰਘ ਜੀ ਦੇ ਵਿਖੇ ਜਿਹੜੀ 11 ਮੈਂਬਰੀ ਕਮੇਟੀ ਦੀ ਨਿਯੁਕਤੀ ਕੀਤੀ ਗਈ ਹੈ ਗੁਰਸਿੱਖਾਂ ਦੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਸਾਡੀ ਇਹ ਸਾਰੀ ਕਾਰਵਾਈ ਨੂੰ ਆਪਣੇ ਕੈਮਰੇ 'ਚ ਬੰਦ ਕੀਤਾ ਹੈ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਅਸੀਂ ਜੋ ਹੈ ਆਪਣੇ ਬੁੰਗਾ ਕਮੇਟੀ ਦੀ ਨਵੀਂ ਨਿਯੁਕਤੀ ਹੋਈ ਅੱਜ, ਤੇ ਜਿਹੜੇ ਸਿੰਘ ਆ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਨੂੰ ਜੋੜਨਗੇ ਔਰ ਜੋ ਇਸੇ ਤਰ੍ਹਾਂ ਪਹਿਲਾਂ ਸੇਵਾਵਾਂ ਚੱਲਦੀਆਂ, ਇਹ ਤੋਂ ਵੱਧ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ ਤੇ ਜੋ ਹੈ ਸੰਗਤਾਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਦੀ ਦਾਤ ਬਾਰੇ ਜੋ ਹੈ ਜੋ ਸੁਚੇਤ ਕਰਨਗੇ, ਗੁਰਸਿੱਖ ਬਣਾ ਕੇ ਆਪਣੇ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਹੋਣਗੇ ਜੀ। ਇੰਨਾ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕੀ ਨਾਮ ਜੀ ਆਪਣਾ?
ਮੁਖਤਿਆਰ ਸਿੰਘ।
ਬੁੰਗਾ ਬਾਬਾ ਸਾਹਿਬ ਸਿੰਘ ਜੀ ਦੇ ਚੋਣ ਹੋਈ ਅੱਜ, ਬਹੁਤ ਵਧੀਆ ਜਿਹੜੇ ਨਿਯੁਕਤੀ ਜਿਹੜੀ ਕੀਤੇ ਗਏ ਨੇ ਗੁਰਸਿੱਖ, ਤੇ ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧ ਵਿੱਚ?
ਮੈਂ ਇਸ ਸੰਬੰਧ ਵਿੱਚ ਇਹੀ ਬੇਨਤੀ ਕਰਦਾ ਕਿ ਬੁੰਗਾ ਭਾਈ ਸਾਹਿਬ ਸਿੰਘ ਜੀ ਸੈਨ ਬਰਾਦਰੀ ਦਾ ਸਦੀਆਂ ਤੋਂ ਬਣਿਆ ਚੱਲਿਆ ਆਉਂਦਾ ਜੀ। ਸਦੀਆਂ ਤੋਂ ਕਮੇਟੀਆਂ ਇੱਥੇ ਚੱਲੀਆਂ ਆਉਂਦੀਆਂ। ਸਾਡੇ ਜਿਹੜੇ ਪਹਿਲੇ ਪ੍ਰਧਾਨ ਸੀ ਸੰਤੋਖ ਸਿੰਘ ਸੋਹਲ, ਉਹਨਾਂ ਦੀ ਮ੍ਰਿਤੂ ਹੋ ਗਈ ਸੀ। ਉਸ ਕਰਕੇ ਅੱਜ ਇਹ ਚੋਣ ਦੀ ਬੜੀ ਲੋੜ ਸੀ, ਜਿਸ ਕਰਕੇ ਸਾਰੇ ਜਾਣੇ ਇਕੱਤਰ ਹੋ ਗਏ ਤੇ ਇਹ ਚੋਣ ਕੀਤੀ ਗਈ ਆ। ਚੋਣ ਬਹੁਤ ਵਧੀਆ ਹੋਈ ਆ। ਪ੍ਰਧਾਨ ਸਾਹਿਬ ਦੀ ਨਿਯੁਕਤੀ, ਹੋਰ ਕਮੇਟੀ ਦੀ ਨਿਯੁਕਤੀ ਸਾਰਿਆਂ ਦੀ ਸਲਾਹ ਨਾਲ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।